ਆਨਲਾਈਨ ਟਰੇਡਿੰਗ ਦੇ ਨਾਮ ਤੇ ਦੋ ਕਰੋੜ ਨੱਬੇ ਲੱਖ ਦੀ ਠੱਗੀ ਇੱਕ ਸ਼ਖਸ ਦੇ ਨਾਲ ਹੋਈ। ਪਹਿਲਾਂ ਪੰਦਰਾਂ ਤੋਂ ਵੀਹ ਪਰਸੈਂਟ ਮੁਨਾਫੇ ਦੇ ਟਰੇਡਿੰਗ ਦੇ ਵਿੱਚ ਉਸ ਨੂੰ ਸਕਰੀਨਸ਼ਾਟ ਦਿਖਾਏ ਗਏ ਤੇ ਉਸ ਤੋਂ ਬਾਅਦ ਟਰੇਡਿੰਗ ਦੇ ਵਿੱਚ ਉਸ ਦੇ ਦੋ ਕਰੋੜ ਨੱਬੇ ਲੱਖ ਰੁਪਏ ਲਗਵਾਏ ਗਏ ਤੇ ਬਾਅਦ ਦੇ ਵਿੱਚ ਦੋ ਕਰੋੜ ਨੱਬੇ ਲੱਖ ਉਸ ਤੇ ਉੱਡ ਪੁੱਡ ਗਏ। ਇਹ ਕਹਾਣੀ ਨਿਤਿਨ ਪਾਂਡੇ ਦੀ ਹੈ, ਨੋਇਡਾ ਦੇ ਰਹਿਣ ਵਾਲੇ ਚਾਲੀ ਸਾਲਾਂ ਨਿਤਿਨ ਪਾਂਡੇ। ਪੱਚੀ ਜੂਨ ਨੂੰ ਨਿਤਿਨ ਪਾਂਡੇ ਨੂੰ Facebook ਤੇ ਇੱਕ ਲੜਕੀ ਦੀ ਫਰੈਂਡ ਰਿਕੁਐਸਟ ਆਉਂਦੀ ਹੈ, ਜੋ ਉਸ ਦੇ ਵੱਲੋਂ ਐਕਸੈਪਟ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਲੜਕੀ ਦੇ ਨਾਲ ਉਸ ਦੇ ਵੱਲੋਂ ਚੈਟਿੰਗ ਸ਼ੁਰੂ ਕੀਤੀ ਜਾਂਦੀ ਹੈ ਤੇ ਉਹ ਫਿਰ ਦੋਨੋਂ WhatsApp ਤੇ ਆਉਂਦੇ ਨੇ। ਤਾਂ ਉਸ ਲੜਕੀ ਦੇ ਵੱਲੋਂ ਉਕਸਾਇਆ ਜਾਂਦਾ, ਲਾਲਚ ਦਿੱਤਾ ਜਾਂਦਾ ਨਿਤਿਨ ਪਾਂਡੇ ਨੂੰ ਇੱਕ ਟਰੇਡਿੰਗ ਪਲੇਟਫਾਰਮ ਦਿਖਾ ਕੇ ਉਸ ਤੇ ਸਕਰੀਨਸ਼ਾਟ ਦਿਖਾਏ ਜਾਂਦੇ ਨੇ ਕਿ ਇਸ ਦੇ ਵਿੱਚ ਤੁਸੀਂ ਪੈਸਾ ਲਾਓ ਤੇ ਪੰਦਰਾਂ ਤੋਂ ਵੀਹ ਪਰਸੈਂਟ ਤੱਕ ਦਾ ਮੁਨਾਫਾ ਹੋਵੇਗਾ। ਤਾਂ ਜੁਲਾਈ ਮਹੀਨੇ ਦੇ ਵਿੱਚ ਨਿਤਿਨ ਪਾਂਡੇ ਦੇ ਵੱਲੋਂ ਉਸ ਪਲੇਟਫਾਰਮ ਦੇ ਉੱਪਰ ਪੰਜਾਹ ਹਜ਼ਾਰ ਦੇ ਨਾਲ ਟਰੇਡਿੰਗ ਸ਼ੁਰੂ ਕੀਤੀ ਜਾਂਦੀ ਹੈ। ਪਹਿਲਾਂ ਟਰੇਡਿੰਗ ਸ਼ੁਰੂ ਕੀਤੀ ਜਾਂਦੀ ਆ, ਭਾਵ ਇੱਕ ਚੋਗੇ ਦੇ ਰੂਪ ਦੇ ਵਿੱਚ ਚੋਗਾ ਪਾਇਆ ਜਾਂਦਾ ਆ ਤੇ ਉਸ ਨੂੰ ਲਾਲਚ ਦਿੱਤਾ ਜਾਂਦਾ ਕਿ ਕਿਵੇਂ ਨਾ ਕਿਵੇਂ ਉਹ ਹੋਰ ਜ਼ਿਆਦਾ ਪੈਸੇ ਜਿਹੜੇ ਆ ਇਸ ਦੇ ਵਿੱਚ ਇਨਵੈਸਟ ਕਰੇ। ਤਾਂ ਫਿਰ ਨਿਤਿਨ ਦੇ ਵੱਲੋਂ ਵੈਸਾ ਹੀ ਕੀਤਾ ਜਾਂਦਾ ਆ, ਲੋਨ ਲਿਆ ਜਾਂਦਾ ਆ ਤੇ ਆਪਣੇ ਰਿਸ਼ਤੇਦਾਰਾਂ ਤੋਂ ਪੈਸੇ ਜਿਹੜੇ ਆ ਉਹ ਉਧਾਰ ਲੈ ਲਏ ਜਾਂਦੇ ਨੇ ਤੇ ਉਧਾਰ ਲੈ ਕੇ ਉਸ ਦੇ ਵੱਲੋਂ ਤਕਰੀਬਨ ਦੋ ਕਰੋੜ ਨੱਬੇ ਲੱਖ ਰੁਪਏ ਟਰੇਡਿੰਗ ਪਲੇਟਫਾਰਮ ਤੇ ਲਾ ਦਿੱਤਾ ਜਾਂਦਾ ਆ। ਅਹਿਸਾਸ ਉਸ ਵੇਲੇ ਉਸ ਨੂੰ ਠੱਗੀ ਦਾ ਹੋਇਆ ਜਿਸ ਵੇਲੇ ਉਸ ਤੇ ਪਲੇਟਫਾਰਮ ਦੇ ਉਸ ਟਰੇਡਿੰਗ ਪਲੇਟਫਾਰਮ ਦੇ ਵਿੱਚ ਉਸ ਦੀ ਕੁੱਲ ਰਾਸ਼ੀ ਸੱਤ ਕਰੋੜ ਨੱਬੇ ਲੱਖ ਰੁਪਏ ਦਿਖਾ ਰਿਹਾ ਸੀ, ਪਰ ਜਦ ਉਸਨੇ ਉਸ ਦੇ ਕੁਝ ਪੈਸਿਆਂ ਦਾ ਭੁਗਤਾਨ ਕਰਨ ਦੀ ਸੋਚੀ ਤਾਂ ਉਹ ਹੈਰਾਨ ਰਹਿ ਗਿਆ, ਕਿਉਂਕਿ ਟਰਾਂਜੈਕਸ਼ਨ ਦੀ ਕਿਸੇ ਤਰ੍ਹਾਂ ਦੀ ਵੀ ਅਨੁਮਤੀ ਜਿਹੜੀ ਹੈਗੀ ਆ ਉਹ ਨਿਤਿਨ ਪਾਂਡੇ ਨੂੰ ਨਹੀਂ ਸੀ। ਪਰ ਇੰਨਾ ਕੁਝ ਹੁੰਦਿਆਂ ਹੁੰਦਿਆਂ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਸੀ। ਉਸ ਦਾ ਦੋ ਕਰੋੜ ਨੱਬੇ ਲੱਖ ਰੁਪਇਆ ਲਗਾਇਆ ਇੱਕ ਠੱਗੀ ਦੇ ਰੂਪ ਦੇ ਵਿੱਚ ਬਟੋਰਿਆ ਜਾ ਚੁੱਕਿਆ ਸੀ ਠੱਗਾਂ ਦੁਆਰਾ। ਤਾਂ ਉਸ ਤੋਂ ਬਾਅਦ ਹੁੰਦਾ ਕੀ ਆ, ਉਹ ਔਰਤ ਜੋ ਉਸ ਦੇ ਨਾਲ Facebook ਤੇ ਜ਼ਰੀਏ ਜੁੜੀ, WhatsApp ਤੇ ਜੁੜੀ ਤੇ ਉਸ ਨੂੰ ਲਾਲਚ ਦੇ ਕੇ ਪੈਸੇ ਲਵਾਏ, ਤਾਂ ਉਹ WhatsApp, Facebook ਸਭ ਜਗ੍ਹਾ ਤੋਂ ਉਸ ਨੂੰ ਬਲੌਕ ਕਰ ਜਾਂਦੀ ਆ। ਤਾਂ ਉਸ ਤੋਂ ਬਾਅਦ ਅਹਿਸਾਸ ਨਿਤਿਨ ਪਾਂਡੇ ਨੂੰ ਹੁੰਦਾ ਹੈ ਕਿ ਐਸੀ ਠੱਗੀ, ਦੋ ਕਰੋੜ ਨੱਬੇ ਲੱਖ ਦੀ ਠੱਗੀ ਜਿਹੜੀ ਆ ਉਹ ਮੇਰੇ ਨਾਲ ਹੋਈ ਹੈ। ਕਹਾਣੀ ਨੋਇਡਾ ਦੀ ਹੈ। ਇਹ ਦੱਸਣਾ ਤਾਂ ਲਾਜ਼ਮੀ ਸੀ ਕਿਉਂਕਿ ਸਾਡੇ ਆਸ-ਪਾਸ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਸੋਸ਼ਲ ਮੀਡੀਆ ਤੇ ਜਿਹੜੇ ਹੈਗੇ ਨੇ ਉਹ ਟਰੇਡਿੰਗ ਦੇ ਨਾਮ ਤੇ ਬਹੁਤ ਕੁਝ ਜਿਹੜਾ ਉਹ ਚੱਲ ਰਿਹਾ। ਤੁਹਾਨੂੰ ਸਕਰੀਨਸ਼ਾਟ ਦਿਖਾਏ ਜਾਂਦੇ ਨੇ ਕਿ ਅੱਜ ਟਰੇਡਿੰਗ ਚੋਂ ਇੰਨਾ ਕਮਾਇਆ, ਅੱਜ ਟਰੇਡਿੰਗ ਚੋਂ ਇੰਨਾ ਕਮਾਇਆ, ਪਰ ਉਸ ਤੇ ਪਿੱਛੇ ਦੀ ਕਹਾਣੀ ਕੁਝ ਹੋਰ ਹੁੰਦੀ ਆ, ਜੈਸੀ ਕਿ ਨੋਇਡਾ ਦੇ ਵਿੱਚ ਵਾਪਰੀ ਨਿਤਿਨ ਪਾਂਡੇ ਹੋਰਾਂ ਦੇ ਨਾਲ, ਜਿਸ ਨੇ ਤਕਰੀਬਨ ਦੋ ਕਰੋੜ ਨੱਬੇ ਲੱਖ ਰੁਪਏ ਆਪਣਾ ਗਵਾ ਲਿਆ ਇੱਕ ਟਰੇਡਿੰਗ ਐਪ ਦੇ ਜ਼ਰੀਏ। ਤੁਸੀਂ ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।